ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ। ਬੀਤੇ ਦਿਨਾਂ ਕਈ ਦਿਨਾਂ ਤੋਂ ਜਿਹੜੀ ਰੁਪਿੰਦਰ ਕੌਰ ਦੀ ਜਿਹੜੀ ਕੁੜੀ ਹੈ, ਉਹਦੀ ਜਿਹੜੀ ਲਾਪਤਾ ਦਿਖ ਰਹੀ ਸੀ, ਪਰ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਉਹਦੀ ਨਹਿਰ ਦੇ ਵਿੱਚੋਂ ਜਿਹੜੀ ਬੋਡੀ ਬਰਾਮਦ ਹੋਈ ਹੈ। ਸੋ ਪਰਿਵਾਰ ਦੇ ਜੀ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਸਾਨੂੰ ਵਿਸ਼ਵਾਸਨ ਮਿਲੇ ਤੇ ਜਿਹੜਾ ਸਾਨੂੰ ਵਿਸ਼ਵਾਸ ਮਿਲੇ। ਸੋ ਪਰਿਵਾਰ ਦੇ ਜੀ ਦੇ ਨਾਲ ਗੱਲਬਾਤ ਕਰਾਂਗੇ ਕਿ ਪਰਿਵਾਰ ਦੇ ਵਿੱਚ ਜਿਹੜਾ ਬਹੁਤ ਵੱਡਾ ਜਿਹੜਾ ਜੀ ਨੂੰ ਚਲਾ ਜਾਂਦਾ ਤਾਂ ਘਾਟਾ ਪੈ ਜਾਂਦਾ। ਸੋ ਗੱਲਬਾਤ ਕਰਦੇ ਹਾਂ ਕਿਉਂਕਿ ਪਰਿਵਾਰ ਦੇ ਵਿੱਚ ਲਗਾਤਾਰ ਜਿਹੜੀ ਨਿਰਾਸ਼ਾ ਪਾਈ ਜਾ ਰਹੀ ਹੈ। ਸੋ ਸਮਾਣਾ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਪਰਿਵਾਰ ਦੇ ਜੀ ਨੇ ਤੇ ਪਿੰਡ ਦੇ ਜਿਹੜੇ ਲੋਕ ਨੇ, ਉਹ ਵੀ ਇਕੱਠੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ? ਹਾਂਜੀ, ਕੀ ਵਜ੍ਹਾ ਵਧੀ ਸੀ ਤੇ ਕੀ ਗੱਲਬਾਤ ਹੋਈ ਸੀ?
ਵੀਰੇ, ਰੁਪਿੰਦਰ ਕੌਰ ਜਿਹੜੀ ਹੈ ਰਸੂਲਪੁਰ ਜੋੜਾ ਤੋਂ, ਅਸੀਂ ਸਮਾਣੇ ਅਹ ਜਿਹੜਾ ਹੈਪੀ ਬੱਸ ਸਟੈਂਡ ਦੇ ਨਾਲ ਵਿਆਹੀ ਸੀਗੀ। ਡੇਢ ਹਾਂਜੀ, ਸਾਈਕਲ ਸਟੈਂਡ, ਸਾਈਕਲ ਸਟੈਂਡ, ਹਾਂਜੀ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ।
ਬੱਸ ਸਟੈਂਡ ਤੇ ਦੁਕਾਨ ਹੈ?
ਡੇਢ ਸਾਲ ਪਹਿਲਾਂ ਮੈਰਿਜ ਹੋਈ ਸੀ ਜੀ, ਮਤਲਬ ਚੁੰਨੀ ਚੜਾ ਕੇ ਲਿਆਏ ਸੀਗੇ ਇਹ।
ਹੂੰ। ਹੂੰ।
ਕੋਈ ਤਾਂ ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ।
ਹੂੰ।
ਉਦੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ।
ਅੱਛਾ।
ਅਸੀਂ ਦਾਜ ਦਿੱਤਾ ਇਹਨਾਂ ਨੂੰ, ਕੱਲੀ ਕੱਲੀ ਆਈਟਮ ਤੇ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਠਾਣੀ ਇਹਨਾਂ ਆਪ ਪਸੰਦ ਕਰਕੇ ਲਈ ਏ, ਅਸੀਂ ਦਾਜ ਦਿੱਤਾ।
ਹੂੰ। ਹੂੰ।
ਉਦੋਂ ਬਾਅਦ ਸਾਡੀ ਕੁੜੀ ਨੂੰ ਥੋੜੇ ਜਿਹੇ ਦਿਨ ਚੜੇ ਨੇ ਤੇ ਉਹ ਬਿਮਾਰ ਹੋ ਗਈ ਹੈ, ਕੁੜੀ ਨੂੰ ਬਲੀਡਿੰਗ ਸ਼ੁਰੂ ਹੋ ਗਈ।
ਹੂੰ। ਹੂੰ।
ਇਹਨਾਂ ਨੇ ਬੱਸ ਸਟੈਂਡੋਂ ਕੱਲੀ ਕੁੜੀ ਸਾਡੀ ਚੜਾਤੀ ਏ, ਕੋਈ ਜੀ ਸਾਡੇ ਨਾਲ ਨਹੀਂ ਗਿਆ।
ਹੂੰ।
ਸਾਡੀ ਭੈਣ ਨੇ ਆ ਕੇ ਪਟਿਆਲੇ ਰਾਜਨ ਹਸਪੀਟਲ ਦੇ ਵਿੱਚ ਜਦੋਂ ਵੇਖਿਆ ਬੱਚਾ ਨਹੀਂ ਰਹਿਣਾ, ਸਫਾਈ ਕਰਵਾਈ ਹੈ। ਕੋਈ ਜੀ ਇਹਨਾਂ ਦਾ ਆਪ ਨਹੀਂ ਅੱਪੜਿਆ, ਸਾਡੀ ਧੀ ਦੇ ਨਾਲ ਨਹੀਂ ਸਨ ਜਾਂਦੇ। ਹੁਣ ਇਹਨਾਂ ਨੇ ਸਾਡੀ ਧੀ ਨੂੰ ਦੁਬਾਰੇ ਤੰਗ ਪਰੇਸ਼ਾਨ ਸ਼ੁਰੂ ਕਰ ਦਿੱਤਾ ਸੀ ਕਰਨਾ। ਹੁਣ ਬੁਲਟ ਦੀ ਮੰਗ ਕਰਦੇ ਸਨ, ਸਾਡੀ ਧੀ ਨੂੰ ਮਾਰਦੇ ਕੁੱਟਦੇ ਸਨ। ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ, ਜਦ ਕਿ ਇਹਨਾਂ ਨੇ ਮਾਰ ਕੇ ਸਾਡੀ ਧੀ ਨਹਿਰੇ ਸੱਟ ਦਿੱਤੀ ਸੀ।
ਇਹ ਕਿੰਨੇ ਕੁ ਟਾਈਮ ਤੇ ਜਿਹੜੀ ਗੱਲਬਾਤ ਚੱਲ ਰਹੀ ਸੀ?
ਇਹ ਡੇਢ ਸਾਲ ਹੋ ਗਿਆ ਸੀ ਜੀ। ਚਾਰ ਚਾਰ ਤਿੰਨ ਚਾਰ ਮਹੀਨਿਆਂ ਬਾਅਦ ਸਾਡੀ ਕੁੜੀ ਨੂੰ ਹੌਲੀ ਹੌਲੀ ਤੰਗ ਪਰੇਸ਼ਾਨ ਕਰਨ ਲੱਗ ਗਏ ਸਨ। ਸੱਸ ਕਿਸੇ ਚੀਜ਼ ਨੂੰ ਹੱਥ ਨਹੀਂ ਸੀ ਲਾਉਣ ਦਿੰਦੀ, ਤੂੰ ਨਹੀਂ ਲਿਆਈ, ਆਹ ਚੀਜ਼ ਤੇਰੀ ਨਹੀਂ, ਐਵੇਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦੇਣਾ। ਅਸੀਂ ਚਲੋ ਉਹ ਵੀ ਦੁਖੀ ਹੋ ਕੇ ਵੀ ਚੱਲ ਧੀ ਵਸਾਣੀ ਹੈ, ਹਰੇਕ ਚੀਜ਼ ਦਿੱਤੀ ਹੈ, ਛੱਜ ਸਿਓਨੇ ਦਾ ਪਾਇਆ, ਹਰੇਕ ਚੀਜ਼ ਦੀ ਮਿਲਣੀ ਕੀਤੀ ਹੈ। ਇਹ ਮੇਰਾ ਵੀਰ ਜਿਹੜਾ ਆ ਆਪ ਮੁਲਾਜ਼ਮ ਹੈ, ਜੇ ਮੁਲਾਜ਼ਮ ਨੂੰ ਇਨਸਾਫ ਨਾ ਮਿਲਿਆ ਤੇ ਮੇਰੇ ਵੀਰੋ ਕਿਹਨੂੰ ਮਿਲੇਗਾ? ਧੀਆਂ ਉੱਠ ਉੱਠ ਕੇ ਨਹੀਂ ਖਾਂਦੀਆਂ, ਧੀਆਂ ਦਾ ਹੀ ਦੁੱਖ ਮਾਰਦਾ ਹੈ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਨਾਨੀ ਨੂੰ ਫਾਂਸੀ ਹੋਣੀ ਚਾਹੀਦੀ ਹੈ, ਮੁੰਡੇ ਨੂੰ ਤੇ ਮਾਂ ਦਾ ਕਸੂਰ ਹੈ। ਇਹਨਾਂ ਦੋਵਾਂ ਨੇ ਕੀਤਾ ਜੋ ਵੀ ਕੀਤਾ ਵੀਰ ਮੇਰਿਆ ਹੈ। ਦਸ ਹਜ਼ਾਰ ਰੁਪਈਆ ਸਾਡੀ ਕੁੜੀ ਦਾ ਭਰਿਆ ਸੀ ਇਹਨਾਂ ਨੇ ਅਹ, ਯੂਨੀਵਰਸਿਟੀ ਪੇਪਰਾਂ ਦਾ। ਇੰਨੇ ਸਾਲ ਹੋ ਗਿਆ ਸੀ ਸਾਡੀ ਧੀ ਦਾ ਰਿਚਾਰਜ ਨਹੀਂ ਸੀ ਕਰਵਾਇਆ, ਉਹਨੂੰ ਮੈਸੇਜ ਨਹੀਂ ਆਇਆ। ਦਸ ਹਜ਼ਾਰ ਦੀ ਵੀ ਇਹਨਾਂ ਨੇ ਮੰਗ ਕੀਤੀ ਹੈ, ਸਾਡੇ ਦੇ ਕੋਲ ਚੈਟ ਹੈ ਜਿਹੜੀ ਅਸੀਂ ਕੁੜੀ ਦੀ ਮਤਲਬ ਅਬੋਰਸ਼ਨ ਕਰਵਾਇਆ, ਉਹਦੇ ਵੀ ਸਾਰੇ ਪ੍ਰੂਫ ਸਾਡੇ ਕੋਲ ਨੇ।
ਸਾਨੂੰ ਇਨਸਾਫ ਚਾਹੀਦਾ।
ਸੋ ਦੇਖ ਸਕਦੇ ਹੋ, ਲਗਾਤਾਰ ਪਰਿਵਾਰ ਦੇ ਜੀਆਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਲੜਕੀ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਤੋਂ ਦਹੇਜ ਦੀ ਵੀ ਮੰਗ ਕੀਤੀ ਜਾਂਦੀ। ਪਰਿਵਾਰ ਦੇ ਵੱਲੋਂ ਵੀ ਲਗਾਤਾਰ ਜਿਹੜਾ ਦਹੇਜ ਦੇਣ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸਨ, ਪਰ ਪਰਿਵਾਰ ਵੀ ਕਿੰਨਾ ਕੁ ਜਿਹੜਾ ਕਰ ਸਕਦਾ, ਉਸ ਕਰਕੇ ਜਿਹੜਾ ਕੁੜੀ ਨੇ ਐਂਡ ਆਪਣਾ ਜਿਹੜਾ ਡਿਸੀਜਨ ਲਿਆ। ਸੋ ਗੱਲਬਾਤ ਕਰਾਂਗੇ, ਕਿਉਂਕਿ ਪਰਿਵਾਰ ਦੇ ਵਿੱਚ ਹੋਰ ਵੀ ਜਿਹੜੇ ਉਹਨਾਂ ਦੇ ਜੀ ਮੌਜੂਦ ਨੇ, ਲੜਕੀ ਦੇ ਫਾਦਰ ਸਾਹਿਬ ਵੀ ਉਰੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਅੰਕਲ ਜੀ, ਕੀ ਕਹੋਗੇ?
ਡੇਢ ਸਾਲ ਪਹਿਲਾਂ ਵਿਆਹ ਹੋਇਆ ਸੀ ਜੀ।
ਜੀ।
ਤੇ ਉਸ ਤੋਂ ਬਾਅਦ ਫਿਰ ਮੰਗਦੀ ਅਹ ਸਮਾਨ ਦੀ ਮੰਗ ਲੱਗੇ ਕਰਨ, ਫਿਰ ਮੈਂ ਸਮਾਨ ਲੈ ਹੁਣ ਬੁਲਟ ਦੀ ਮੰਗ ਕਰਦੇ ਪਏ, ਬੁਲਟ ਲੈ ਕੇ ਦਿਓ।
ਓਕੇ। ਹੂੰ। ਹੂੰ। ਅੱਛਾ।
ਮੈਂ ਬੁਲਟ ਲੈ ਦਿੱਤਾ, ਸਾਡੀ ਕੁੜੀ ਸੱਤ ਤਰੀਕ ਤੋਂ ਗਾਇਬ।
ਹੂੰ।
ਇਹ ਇਹ ਪਤਾ ਨਹੀਂ ਮਾਰ ਕੇ ਸੱਟੀ ਨੇ ਜਾਂ ਛਾਲ ਮਾਰ ਗਈ, ਉਹ ਨਹੀਂ, ਮੈਂ ਤੰਗ ਪਰੇਸ਼ਾਨ ਬਹੁਤ ਕਰਦਾ।
ਤੇ ਤੁਸੀਂ ਕੋਈ ਪੁਲਿਸ ਕੰਪਲੇਨ ਲਿਖਾਈ ਸੀ ਪਹਿਲਾਂ?
ਨਹੀਂ, ਪਹਿਲੋਂ ਕੋਈ ਨਹੀਂ, ਹੁਣ ਤੇ ਗਏ।
ਅੱਛਾ, ਪੁਲਿਸ ਆਈ ਹੈ ਮੌਕੇ ਤੇ?
ਮੌਕੇ ਤੇ ਆਈ।
ਸੋ ਦੇਖ ਸਕਦੇ ਹੋ, ਲੜਕੀ ਦੇ ਫਾਦਰ ਸਾਹਿਬ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਬੁਲਟ ਦੀ ਮੰਗ ਕੀਤੀ ਜਾਂਦੀ ਸੀ, ਪਰ ਅਸੀਂ ਜਿਹੜਾ ਉਸ ਫੈਸਲੇ ਦੇ ਤੇ ਉੱਤੇ ਵੀ ਉਤਰੇ ਸੀਗੇ, ਪਰ ਉਹਨਾਂ ਦੇ ਵੱਲੋਂ ਕਾਫੀ ਜਿਹੜੀ ਦਹੇਜ ਦੀ ਮੰਗ ਕਰਨ ਲੱਗੇ ਹੋਏ ਸੀ। ਸੋ ਦੇਖਦੇ ਹਾਂ ਪ੍ਰਸ਼ਾਸਨ ਕਿੰਨੇ ਟਾਈਮ ਦੇ ਵਿੱਚ ਜਿਹੜੇ ਪਰਿਵਾਰ ਦੇ ਜੀਆਂ ਨੂੰ ਆਸ਼ਵਾਸਨ ਦਿਵਾਉਂਦਾ ਹੈ ਤੇ ਗੱਲਬਾਤ ਹੋਰ ਵੀ ਕਰਦੇ ਹਾਂ।
ਵੀਰੇ,
ਕੀ ਕਹੋਗੇ?
ਅਸੀਂ ਸੰਸਕਾਰ ਨਹੀਂ ਕਰਨਾ ਵੀਰ ਮੇਰੇ, ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲਿਆ। ਸਾਡੀ ਧੀ ਤੇ ਮਿੱਟੀ ਹੈ। ਅਸੀਂ ਅੱਜ ਕਰ ਲਈ, ਅਸੀਂ ਕੱਲ ਕਰ ਲਈ, ਮੁੰਡੇ ਦੀ ਮਾਂ ਫਰਾਰ ਹੈ। ਜਿੰਨਾ ਚਿਰ ਮੁੰਡੇ ਦੀ ਮਾਂ ਦੀ ਅਰੈਸਟ ਨਹੀਂ ਪੈਂਦੀ, ਅਸੀਂ ਸੰਸਕਾਰ ਨਹੀਂ ਕਰਨਾ। ਤੁਸੀਂ ਸਾਡਾ ਸਾਥ ਦਿਓ ਪਲੀਜ਼।
ਸੋ ਦੇਖ ਸਕਦੇ ਹੋ, ਕਿਉਂਕਿ ਪਰਿਵਾਰ ਦੇ ਜੀਆਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਅਸੀਂ ਲੜਕੀ ਦਾ ਜਿਹੜਾ ਸੰਸਕਾਰ ਹੈ ਨਹੀਂ ਕਰਦੇ। ਸੋ ਦੇਖਦੇ ਪਰ- ਪੁਲਿਸ ਪ੍ਰਸ਼ਾਸਨ ਕਿੰਨੇ ਟਾਈਮ ਦੇ ਵਿੱਚ ਜਿਹੜੀ ਉਹਨਾਂ ਦੇ ਉੱਤੇ ਕਾਰਵਾਈ ਕਰਦਾ। ਫਿਲਹਾਲ ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਜਿਹੜੇ ਉਹ ਲੜਕੇ ਵਾਲੇ ਜੀ ਨੇ, ਉਹ ਫਰਾਰ ਹੋ ਚੁੱਕੇ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.